ਆ ਗਿਆ ਵਿਸਾਖ ਚੇਤ ਗਿਆ ਲੰਘ ਵੇ, ਆ ਗਿਆ ਵਿਸਾਖ ਚੇਤ ਗਿਆ ਲੰਘ ਵੇ, ਕਣਕਾਂ ਦਾ ਹੋ ਗਿਆ ਸੁਨਹਿਰੀ ਰੰਗ ਵੇ, ਕਣਕਾਂ ਦਾ ਹੋ ਗਿਆ ਸੁਨਹਿਰੀ ਰੰਗ ਵੇ। ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ, ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ।
ਲੈ ਮਾਸਟਰਾ, ਹੁਣ ਦੇਖ ਲਾ, ਹੁਣ ਮੁੜ ਕੇ ਇੰਡੀਆ ਜਾ ਕੇ ਮੈਨੂੰ ਉਲਾਂਭਾ ਨਾ ਦਈਂ।
ਹਾਂ, ਨਹੀਂ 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 ਤਾਇਆ, ਤੇਰਾ ਤਾਂ ਮੈਂ ਸ਼ੁਕਰਗੁਜ਼ਾਰ ਆ, ਤੈਂ ਮੈਨੂੰ ਆਸਟ੍ਰੇਲੀਆ ਦਿਖਾਤਾ।
ਤੂੰ ਕਹਿੰਦਾ ਸੀ ਨਾ ਵੀ ਲੰਬੜ ਨੂੰ ਲੈ ਕੇ ਆ ਗਿਆ, ਹੈ ਕਿ ਤੈਨੂੰ ਲਿਆਂਦਾ।
ਹਾਂ ਬਿਲਕੁਲ। ਹਾਂ, ਤੇ ਉੱਤੋਂ ਦੀ ਤੂੰ ਮੈਨੂੰ ਪਾਰ ਰੋਕ ਕੇ ਕਹਿੰਦੇ ਇੱਥੇ ਵਿਸਾਖੀ ਬੜੀ ਤਗੜੀ ਲੱਗਦੀ ਆ।
ਹਾਂ, ਇਹ ਉਹ ਗੱਲ ਸੁਣ, ਹੈਰਾਨੀ ਦੀ ਗੱਲ ਪਤਾ ਕੀ ਆ?
ਹਾਂ। ਹੂੰ।
ਆਪਣੇ ਹੁਣ ਪੰਜਾਬ ਦੇ ਵਿੱਚ ਵਿਸਾਖੀ ਮੇਲਿਆਂ ਦੇ ਰੌਣਕਾਂ ਨਹੀਂ ਲੱਗਦੀਆਂ ਹੈ ਨਾ, ਉਹ ਅਗਲੀ ਗੱਲ ਰਹੀ ਆ।
ਨਾ ਨਾ, ਨਹੀਂ ਲੱਗਦੀਆਂ। ਹਾਂ। ਹੂੰ।
ਲੋਕੀ ਪੀਂਦੇ ਆ ਨਸ਼ੇ, ਕਰਦੇ ਆ ਖਰਾਬੀਆਂ ਹੈ।
ਨਸ਼ੇ ਪੀਂਦੇ ਆ। ਹਾਂ ਹਾਂ।
ਇਹਨਾਂ ਦਾ ਮੈਨੂੰ ਸੁਣਿਆ ਕਹਿੰਦੇ ਆਪਣੇ ਘਰ ਦੇ ਵਿੱਚ ਹੀ ਵਿਸਾਖੀ ਮਨਾਉਂਦੇ ਆ ਤੇ ਜਿੰਨੇ ਵੀ ਪੰਜਾਬੀ ਕਮਿਊਨਿਟੀ ਦੇ ਸਰਕੱਢ ਮੈਂਬਰ ਆ, ਉਹਨਾਂ ਨੂੰ ਸੱਦਦੇ ਆ।
ਦੇਖ ਲਓ। ਹਾਂ, ਸੱਦਦੇ ਆ।
ਤੇ ਮੈਨੂੰ ਬੜੀ ਖੁਸ਼ੀ ਹੋਈ, ਮੈਂ ਕਿਹਾ ਆਪਾਂ ਵੀ ਸਰਕੱਢਾਂ ਜਾ ਗਏ
ਹਾਂ, ਚੱਲ ਵਧਾਈਆਂ ਤਾਇਆ ਤੈਨੂੰ।
ਹੈ, ਆ ਚੱਲੀਏ।
ਤਾਇਆ ਤਾਂ ਬੱਲੇ ਬੱਲੇ ਹੋਈ ਪਈ ਆ, ਕਿੱਦਾਂ ਗੇਟ ਲਾਇਆ ਇਦਾਂ ਦਾ ਤਾਂ ਮੈਂ ਕਹਿੰਦਾ ਪੰਜਾਬ 'ਚ ਵੀ ਹੁਣ ਦੇਖਣ ਨੂੰ ਨਹੀਂ ਮਿਲਦਾ।
ਮੈਂ ਕਿਹਾ ਤਾਂ ਕਨ
ਦੇਖ ਕਿੱਦਾਂ ਦੀਆਂ ਪੱਤੀਆਂ ਲਾਈਆਂ ਹੈ।
ਮੈਂ ਕਿਹਾ ਕਨਾਤਾਂ ਲਾਈਆਂ, ਸਾਡੇ ਸਮਿਆਂ ਦੇ ਵੇਲੇ ਇਦਾਂ ਹੁੰਦੀ ਹੁੰਦੀ ਸੀ।
ਹਾਂ, ਨਜ਼ਾਰਾ ਬੰਨਿਆ ਆ।
ਮਾਸਟਰ ਦਾ ਨਜ਼ਾਰਾ ਬੰਨਿਆ ਪਿਆ।
ਵੇਖ ਲੈ, ਚਮਕੀਲੇ ਦੇ ਅਖਾੜੇ ਆ ਮਗਰ ਇਦਾਂ ਦੀਆਂ ਹੁੰਦੀਆਂ ਸੀ ਕਨਾਤਾਂ।
ਵਾਹ ਬਈ ਵਾਹ, ਇਦਾਂ ਇਦਾਂ ਹੀ ਹੁੰਦੀਆਂ ਸੀ।
ਹੋ ਮੇਲਾ ਮੇਲੀਆਂ ਦਾ ਓ ਯਾਰਾਂ ਬੇਲੀਆਂ ਦਾ, ਮੇਲਾ ਮੇਲੀਆਂ ਦਾ ਓ ਯਾਰਾਂ ਬੇਲੀਆਂ ਦਾ। ਵਿਸਾਖੀ ਸਾਡੇ ਵਿਹੜੇ ਪਹੁੰਚੇ ਸਮੂਹ ਸਾਡੇ ਅ, ਭਾਈਚਾਰੇ ਨੂੰ ਅਸੀਂ ਜੀ ਆਇਆਂ ਕਹਿੰਦੇ ਆ ਤੇ ਲੱਖ ਲੱਖ ਵਿਸਾਖੀ ਦੀਆਂ ਮੁਬਾਰਕਾਂ ਦਿੰਦੇ ਆ। ਇਹ ਇਦਾਂ ਹੀ ਮੇਲੇ ਲੱਗਦੇ ਰਹਿਣ, ਨੱਚਦੇ ਰਹਿਣ, ਭੰਗ- ਭੰਗੜੇ ਪੈਂਦੇ ਰਹਿਣ, ਜ਼ਿੰਦਗੀ ਜਿੰਦਾਬਾਦ, ਜਿਉਂਦੇ ਰਹੋ।
ਲੈ ਤਾਇਆ, ਤੈਨੂੰ ਇਸ ਮੇਲੇ 'ਚ ਇੱਕ ਬੰਦਾ ਮਿਲਾਉਣਾ।
ਅੱਛਾ,
ਇਦਾਂ ਦੀਆਂ ਬੋਲੀਆਂ ਤੈਂ ਕਦੀ ਪੰਜਾਬ 'ਚ ਵੀ ਨਹੀਂ ਸੁਣੀਆਂ ਹੋਈਆਂ, ਇੱਥੇ ਸੁਣਾਉਣੀਆਂ ਤੈਨੂੰ।
ਇੱਥੇ ਆਸਟ੍ਰੇਲੀਆ ਵਿੱਚ? ਅੱਛਾ, ਚੱਲ ਫਿਰ।
ਆ ਜਾ। ਲੈ ਵੇ ਤਾਇਆ, ਇਹ ਆ ਆਪਣਾ ਮੀਤ ਧਾਲੀਵਾਲ, ਠੀਕ ਆ?
ਅੱਛਾ, ਮੀਤ ਧਾਲੀਵਾਲ, ਵਾਹ ਓਏ ਸ਼ੇਰਾ।
ਹਾਂਜੀ, ਇਹ ਆਸਟ੍ਰੇਲੀਆ ਦਾ ਉੱਭਰਦਾ ਸਟਾਰ।
ਅੱਛਾ,
ਮੈਂ ਕਿਹਾ ਬੋਲੀਆਂ ਕਹਿ ਕੇ ਨਜ਼ਾਰਾ ਬੰਨ ਦਿੰਦਾ।
ਬੱਲੇ ਓ ਸ਼ੇਰਾ, ਵਾਹ। ਉਹ ਮੈਂ ਕਿਹਾ ਆਸਟ੍ਰੇਲੀਆ ਦੇ ਵਿੱਚ ਉਹ ਕਿੰਨਾ ਸੋਹਣਾ ਪਹਿਰਾਵਾ ਪਾਇਆ, ਉਹ ਗਲ 'ਚ ਕੈਂਠਾ ਵੀ ਪਾਇਆ। ਓ ਸ਼ਾਬਾਸ਼ ਪੁੱਤਰਾ, ਬਹਿ ਜਾ, ਬੜੀ ਖੁਸ਼ੀ ਹੋਈ ਤੈਨੂੰ ਮਿਲ ਕੇ।
ਬਹੁਤ ਬਹੁਤ ਸ਼ੁਕਰੀਆ ਜੀ। ਵੈਸੇ ਆਨੰਦ ਆ ਗਿਆ ਜੀ ਇਸ ਪ੍ਰੋਗਰਾਮ 'ਚ ਆ ਕੇ।
ਅੱਛਾ,
ਜਿੱਦਾਂ ਦੇ ਆਪਾਂ ਜੁੱਸੇ ਦੇਖ ਰਹੇ ਹਾਂ, ਪਹਿਰਾਵਾ ਦੇਖ ਰਹੇ ਹਾਂ, ਮਾਹੌਲ ਬਣਿਆ ਇੱਥੇ, ਹਨਾ, ਰਾਊਕੇ ਪਰਿਵਾਰ ਦੇ ਘਰੇ ਵਿਸਾਖੀ ਤੇ ਕੁੜਤੇ ਚਾਦਰੇ, ਛੋਟੀ ਛੋਟੀਆਂ ਬੱਚਿਆਂ ਨੇ ਵੀ ਜੋ ਆਪਣਾ ਪਹਿਰਾਵਾ ਅਪਣਾਇਆ ਅੱਜ, ਤਾਂ ਇਹੀ ਬੋਲੀ ਮੇਰੇ ਚੇਤੇ ਆਊਗੀ।
ਹਾਂ,
ਹੋ ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਕੱਛੇ ਮਾਰ ਮੰਜਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ,
ਮਾਰਦਾ ਦਮਾਮੇ ਜੱਟ ਮੇਲੇ ਆ ਗਿਆ,
ਮਾਰਦਾ
ਮਾਰਦਾ ਦਮਾਮੇ ਜੱਟ ਮੇਲੇ ਆ ਗਿਆ।
ਮਾਰਦਾ ਦਮਾਮੇ ਜੱਟ ਮੇਲੇ ਆ ਗਿਆ।
ਵਾਹ ਬਈ ਵਾਹ।
ਓ ਵਾਹ ਵਾਹ ਓਏ ਪੁੱਤਰਾ, ਰੂਹ ਖੁਸ਼ ਕਰ ਦਿੱਤੀ ਉਹ ਜਿਹਦਾ ਵਸਦਾ ਰਹੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਬਹੁਤ।
ਕੀ ਸਾਡੇ ਵਿਹੜੇ ਲਿਖਿਆ ਨਾ ਬਈ, ਫੋਟੋ ਉੱਥੇ ਕਰਾਉਂਦੇ ਆ ਸਾਰੇ, ਆਪਾਂ ਵੀ ਇੱਕ ਵਾਰੀ ਕਰਾ ਕੇ ਆਈਏ।
ਆਹੋ, ਚੱਲ ਚੱਲੀਏ ਫੇ, ਚੱਲ ਫੇ ਆ ਜਾ, ਆਪਾਂ ਦੇਖ ਆਉਂਦੇ ਆ, ਹੈ ਕਿ ਨਹੀਂ?
ਆ ਜਾ।
ਲੈ ਤਾਇਆ, ਉਹ ਦੇਖ ਇੱਕ ਆਪਣਾ ਉੱਭਰਦਾ ਹੋਇਆ ਸਿਤਾਰਾ ਆਸਟ੍ਰੇਲੀਆ ਦਾ।
ਅੱਛਾ ਅੱਛਾ।
ਵੀ ਇਹਦੇ ਬਿਨਾਂ ਕੋਈ ਇੱਥੇ ਮਹਿਫਲ ਨਹੀਂ, ਕੋਈ ਪ੍ਰੋਗਰਾਮ ਨਹੀਂ ਆਪਣੇ ਮਲਕੀਤ ਧਾਲੀਵਾਲ।
ਚੱਲ ਫਿਰ ਮਿਲਦੇ ਆ।
ਦਿਖਾਉਂਦੇ ਆ।
ਕਿੱਦਾਂ ਵੀ ਪੁੱਤਰਾ, ਸਤਿ ਸ੍ਰੀ ਅਕਾਲ ਬਈ, ਕੀ ਹਾਲ ਚਾਲ ਆ?
ਠੀਕ ਠਾਕ ਹੋ?
ਹਾਂ, ਠੀਕ ਠਾਕ ਆ। ਬੜੀਆਂ ਸਿਫਤਾਂ ਸੁਣੀਆਂ ਤੇਰੀਆਂ ਜਵਾਨਾ। ਮੈਂ ਸੁਣਿਆ ਤੂੰ ਇੱਥੇ ਗਾਣੇ ਬੜੇ ਵਧੀਆ ਗਾਉਣਾ, ਕਹਿੰਦੇ ਬੋਲੀਆਂ ਬੜੀਆਂ ਵਧੀਆ ਪਾਉਣਾ।
ਉਹ ਤੇ ਪਾ ਦਈਏ।
ਚੱਲ ਸੁਣਾ ਫੇ।
ਉਹ ਵੱਜੇ ਆਏ ਢੋਲ ਤੇ ਜਵਾਨ ਨੱਚ ਪਏ, ਬੋਲਾਂ ਉੱਤੇ ਬੈਠੇ ਕਿਰਸਾਨ ਨੱਚ ਪਏ, ਜੱਗਾ ਛਿੰਦਾ ਜੀਤ ਵੀ ਬੁਲਾਉਂਦਾ ਬੱਕਰੇ।
ਵਾਹ।
ਜੱਗਾ ਛਿੰਦਾ ਜੀਤ ਵੀ ਬੁਲਾਉਂਦਾ ਬੱਕਰੇ, ਸੇਠ ਕਹਿੰਦਾ ਸਾਰਿਆਂ ਦੇ ਘਰਾਂ ਡੱਕਰੇ, ਪੁੱਤ ਗੱਭਰੂ ਗੱਭਰੂ ਜਵਾਨ ਹਿੱਕ ਤਾਣ ਨੱਚਦੇ। ਢੋਲੀ ਉੱਤੇ ਡਗਾ ਲਾਇਆ ਢੋਲੀਆਂ ਦੁਆਬੇ ਵਾਲੇ ਜੱਟ ਨੱਚਦੇ, ਢੋਲੀ ਉੱਤੇ ਡਗਾ ਲਾਇਆ ਢੋਲੀਆਂ ਕੇ ਮੱਝ ਵਾਲੇ ਜੱਟ ਨੱਚਦੇ, ਢੋਲੀ ਉੱਤੇ ਡਗਾ ਲਾਇਆ ਢੋਲੀਆਂ ਕੇ ਮਾਲਵੇ ਦੇ ਜੱਟ ਨੱਚਦੇ।
ਉਹ ਬੱਲੇ ਬੱਲੇ, ਜੀਂਦਾ ਵਸਦਾ ਰਹੇ ਸ਼ੇਰਾ।
ਨੱਚਣਾ ਦਾ ਕੰਡਾ ਭੁੱਲਿਆ, ਜਿੱਥੇ ਰਾਂਝੇ ਦੇ ਬੁੱਲਾਂ ਚੋਂ ਹਾਸਾ ਡੁੱਲਿਆ। ਅੱਗ ਲੱਗੀ ਸੀ ਚਨਾਂ ਦੇ ਠੰਡੇ ਨੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੋ, ਮੁੱਲ ਲੱਗਦਾ ਹੋ, ਮੁੱਲ ਲੱਗਦਾ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਮੈਂ ਅੱਜ ਇੱਥੇ ਵਿਸਾਖੀ ਦੇ ਮੇਲੇ ਤੇ ਆਏ ਹੋਏ ਹਾਂ ਅਸੀਂ ਸਾਰੇ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਆ। ਤੇ ਮੈਂ ਚਾਰ ਕੁ ਲਾਈਨਾਂ ਇਸ ਮੇਲੇ ਬਾਰੇ ਕਵਾਂਗੀ ਕਿ ਅਸਾਂ ਨੇ ਇੱਥੇ ਕੀ ਆਉਣਾ ਸੀ, ਅਸਾਂ ਨੇ ਇੱਥੇ ਕੀ ਆਉਣਾ ਸੀ, ਸ਼ਹਿਰ ਤੇਰੇ ਜੇ ਨੂਰ ਨਾ ਹੁੰਦਾ, ਸੰਝ ਸਵੇਰੇ ਤੁਰ ਜਾਣਾ ਸੀ ਜੇ ਤੈਨੂੰ ਮਨਜ਼ੂਰ ਨਾ ਹੁੰਦਾ। ਕਿ ਦਿਲ ਦੀਆਂ ਪਰਤਾਂ ਫੋਲ ਨਾ ਐਵੇਂ, ਦਿਲ ਦੀਆਂ ਪਰਤਾਂ ਫੋਲ ਨਾ ਐਵੇਂ, ਇਹਨਾਂ ਵਿੱਚ ਤਾਂ ਤੇਰਾ ਹੀ ਨਾਂ ਏ, ਤੇਰੇ ਬਾਗੀਂ ਆ ਜਾਣਾ ਸੀ ਜੇ ਵਕਤੋਂ ਮਜਬੂਰ ਨਾ ਹੁੰਦਾ। ਇਹ ਰੌਣਕ ਵੀ ਕੁਝ ਪਲ ਦੀ ਏ, ਇਹ ਰੌਣਕ ਵੀ ਕੁਝ ਪਲ ਦੀ ਏ, ਜਦ ਤੱਕ ਨੇਰੀ ਝੱਖ ਨਹੀਂ ਆਉਂਦਾ। ਰੁੱਤ ਬਹਾਰ ਕਦੇ ਨਾ ਹੁੰਦੀ ਜੇ ਰੁੱਖਾਂ ਤੇ ਬੂਰ ਨਾ ਹੁੰਦਾ, ਜੇ ਰੁੱਖਾਂ ਤੇ ਬੂਰ ਨਾ ਹੁੰਦਾ। ਧੰਨਵਾਦ।
ਉਹ ਬੱਲੇ ਬੱਲੇ, ਉਹ ਬੱਲੇ, ਉਹ ਬੀਬੀਆ ਆ, ਤੇਰਾ ਸੋਹਣਿਆ, ਕੀ ਹਾਲ ਚਾਲ ਆ?
ਭਾਜੀ ਕਿੱਦਾਂ?
ਉਹ ਆਪਣੇ ਮਾਸਟਰਾ।
ਹਾਂਜੀ।
ਇਹ ਫਤਿਹਗੜੀਆ ਦੀਪਾ।
ਅੱਛਾ ਜੀ।
ਆਪਣੇ ਪਾਲੀ ਦਾ ਫਰੈਂਡ ਆ।
ਲੈ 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 ਭਾਜੀ, ਮੈਂ ਵੀ ਪਹਿਲੀ ਵਾਰ ਹੀ ਆਇਆ। ਇਹ ਤਾਏ ਤਾਏ ਨੇ ਆਸਟ੍ਰੇਲੀਆ ਦਿਖਾਤਾ।
ਭਾਈ ਅੱਗੇ ਤਾਂ ਤੂੰ ਬੜੇ ਆਪਣੇ ਚੁਟਕਲੇ ਚੁਟਕਲੇ ਸੁਣਾਉਂਦਾ ਹੁੰਦਾ ਹੈ, ਜਿੱਦਾਂ ਉਹ ਤੇ ਇਹ ਸੁਭਾਅ ਬਦਲ ਗਿਆ ਹੁਣ।
ਚੁਟਕਲਾ ਭਾਈ ਆਈ ਆ, ਦੇਖੋ ਜ਼ਿੰਦਗੀ ਦੇ ਵਿੱਚ ਰੋਸੇ ਵੀ ਨੇ, ਹਾਸੇ ਵੀ ਨੇ, ਠੀਕ ਆ। ਕਿਹੜਾ ਕੀ ਹੋਇਆ ਭਾਈ, ਇੱਕ ਬੰਦਾ ਟਾਂਗਾ ਚਲਾਉਂਦਾ ਸੀ।
ਅੱਛਾ।
ਉਹਦੀ ਘੋੜੀ ਬਾਹਲਾ ਬਿਮਾਰ, ਮਤਲਬ ਬਾਹਲਾ ਨਹੀਂ ਸੀ ਭੱਜਦੀ, ਬਿਮਾਰ ਹੋ ਗਈ।
ਮਾੜੀ ਸੀ।
ਮਾੜੀ ਹੋ ਗਈ ਥੋੜੀ।
ਆਹੋ, ਪੱਟੇ ਨਹੀਂ।
ਉਹ ਚਲੇ ਉਹ ਚਲੇਗਾ ਵੈਦ ਕੋਲ, ਕਹਿੰਦਾ ਵੀ ਵੈਦ ਜੀ, ਵੀ ਘੋੜੀ ਨਹੀਂ ਭੱਜਦੀ।
ਡਾਕਟਰ।
ਵੈਦ ਕਹਿੰਦਾ ਵੀ ਠੀਕ ਹੈ, ਕਹਿੰਦਾ ਵੀ ਇਹ ਤਿੰਨ ਪੁੜੀਆਂ ਨੇ, ਕਹਿੰਦਾ ਬਣਾ ਕੇ ਦੇ ਤਿੰਨ ਪੁੜੀਆਂ।
ਅੱਛਾ ਜੀ।
ਕਹਿੰਦਾ ਵੀ ਇੱਕ ਪੁੜੀ ਦੇ ਦੀ, ਫਿਰ ਦੇਖੀ ਕਿਵੇਂ ਆ।
ਅੱਛਾ।
ਜੇ ਨਹੀਂ ਸਹੀ ਲੱਗੂ ਫਿਰ ਕਹਿੰਦਾ ਦੂਜੀ ਦੇ ਦੇ।
ਦੂਜੀ ਦੇ ਦੇ।
ਕਹਿੰਦਾ ਜੇ ਫਿਰ ਐਮਰਜੈਂਸੀ ਹੋਊ ਫਿਰ ਤੀਜੀ ਦੇ ਦੇ।
ਤੀਜੀ ਦੇ ਦੇ।
ਚਲੋ ਭਾਈ ਟਾਂਗੇ ਵਾਲੇ ਨੇ ਸਵਾਰੀਆਂ ਬਿਠਾ ਲਈਆਂ ਤੇ ਘੋੜੀ ਤੋਰੀ, ਘੋੜੀ ਤੁਰ ਨਹੀਂ ਸੀ ਰਹੀ। ਉਹਨੇ ਕਹਿੰਦਾ ਵੀ ਚੱਲ ਫਿਰ ਟਾਈਮ ਆ ਗਿਆ, ਬੈਦ ਬੈਦ ਜਿਹੜੀ ਪਹਿਲੀ ਪੁੜੀ ਦੇਤੀ।
ਅੱਛਾ।
ਘੋੜੀ ਭਾਈ ਥੋੜਾ ਜਿਹਾ ਭੱਜਣ ਲੱਗ ਗਈ।
ਭੱਜਣ ਲੱਗ ਗਈ, ਠੀਕ ਹੋ ਗਈ।
ਤੇ ਟਾਂਗੇ ਵਾਲਾ ਬੜਾ ਖੁਸ਼ ਹੋਇਆ, ਕਹਿੰਦਾ ਵੀ ਹਾਂ, ਕਹਿੰਦਾ ਵੀ ਭੱਜ ਰਹੀ ਹੈ, ਕਹਿੰਦਾ ਵੀ ਭੱਜ ਰਹੀ ਹੈ, ਕਹਿੰਦਾ ਦੂਜੀ ਵੀ ਟਰਾਈ ਕਰ ਲੈ।
ਟਿਕਾ ਨਹੀਂ ਆਇਆ ਵੀ ਦੂਜੀ ਵੀ ਦੇ ਲਈਏ।
ਤੇ ਭਾਈ ਉਹ ਹੁਣ ਜਦ ਦੂਜੀ ਦੇਤੀ ਪੁੜੀ ਤੇ ਭਾਈ ਘੋੜੀ ਭੱਜ ਲਈ ਜ਼ਿਆਦਾ, ਹਨੇਰੀ ਹੋ ਗਈ ਥੋੜੀ, ਉਹ ਭਾਈ ਸਵਾਰੀਆਂ ਥੱਲੇ ਗਿਰ ਗਈਆਂ।
ਹਨੇਰੀ ਹੋ ਗਈ, ਅੱਛਾ।
ਅੱਛਾ।
ਤੇ ਘੋੜੀ ਸਾਰਾ ਤੜਾਂਗਾ ਤੜਾ ਕੇ ਐ ਭੱਜ ਗਈ।
ਅੱਛਾ।
ਇੰਨੇ ਨੂੰ ਭਾਈ ਉਹ ਕਹਿੰਦਾ ਤੁਹਾਡੀ ਓਏ ਆ ਕੀ ਹੋ ਗਿਆ? ਫੇਰ ਭਾਈ ਉਹ ਇੱਕ ਬੁੜੀ ਬੈਠੀ ਸੀ ਵਿਚਾਰੀ, ਥੱਲੇ ਗਿਰ ਗਈ। ਉਹ ਕਹਿੰਦੀ ਮੈਂ ਤਾਂ ਪੁੱਤ ਐਮਰਜੈਂਸੀ ਜਾਣਾ ਸੀ।
ਅੱਛਾ।
ਅੱਛਾ।
ਉਹ ਟਾਂਗੇ ਵਾਲਾ ਦਿਮਾਗ ਜਿਹਾ ਲਾਇਆ, ਕਹਿੰਦਾ ਵੀ ਵੈਦ ਨੇ ਇੱਕ ਐਮਰਜੈਂਸੀ ਦਿੱਤੀ ਸੀ, ਉਹਨੇ ਚੱਕ ਕੇ ਬੁੜੀ ਦੇ ਮੂੰਹ 'ਚ ਮਾਰੀ ਪੁੜੀ ਐਮਰਜੈਂਸੀ ਵਾਲੀ।
ਦਿੱਤੀ ਹੋਆ।
ਕਹਿੰਦਾ ਫੇਰ ਕੀ ਹੋਇਆ ਤਾਇਆ? ਕਹਿੰਦਾ ਬੁੜੀ ਕਹਿੰਦਾ ਘੋੜੀ ਦੇ ਮੂਹਰੇ ਵੱਜੀ।
ਬੱਲੇ ਬਹੁਤ ਵਧੀਆ, ਬਹੁਤ ਵਧੀਆ, ਬੱਲੇ ਨਜ਼ਾਰਾ ਹੀ ਆ ਗਿਆ।
ਤਾਇਆ ਹੁਣ ਇੰਡੀਆ ਵੀ ਜਾਣਾ।
ਬਹੁਤ ਵਧੀਆ। ਹੁਣ ਇੱਕ ਪੁੜੀ ਮਾਰ ਨੂੰ ਦੇ ਦੇ।
ਉਹ ਮਾਂ ਨੂੰ ਦੇ ਦਿੱਤੀ, ਜਿਹੜੇ ਜਵਾਕ ਕੁੱਟੀ ਜਾਣੇ ਸਾਰਾ।
ਨਹੀਂ, ਇਹ ਚਾਰ ਤੇ ਬਿਨਾਂ ਇੰਡੀਆ ਨੂੰ ਜਾਓ।
ਮੈਂ ਬੜਿਆ ਬਿਜ਼ਨਸ ਸਟਾਈਲ ਪੇਸ਼ ਕਰਦਾ। ਜਗਜੀਤ ਸਿੰਘ ਜੀ ਆ ਰਹੇ।
ਤੂੰ ਗੱਭਰੂ ਨੂੰ ਮੰਨ ਜਾਂ ਨਾ ਮੰਨ ਅੱਲ੍ਹੜੇ, ਅੱਖ ਬਾਰਾਂ ਗੇਜ ਸ਼ਾਟ ਗਨ ਅੱਲ੍ਹੜੇ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ, ਉਹ ਸਿਰ ਉੱਤੋਂ ਲੰਘਣ ਫਲਾਈ ਕਰਕੇ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਸਿਰ ਉੱਤੋਂ ਲੰਘਣ ਫਲਾਈ ਕਰਕੇ।
ਭੈੜਿਆ ਸਿਆਲ ਚੰਦਰਾ, ਸਾਥੋਂ ਕੱਲਿਆਂ ਨਾ ਕੱਟਿਆ ਜਾਵੇ, ਆ ਜਾਵੇ ਜਹਾਜ਼ ਚੜ੍ਹ ਕੇ ਅੱਧ ਨੰਗੀਆਂ ਤੋਂ ਨਜ਼ਰ ਬਚਾ ਕੇ ਕੀ ਲੱਭਾਂ ਬੇਦਰਦਾ ਵੇ।
ਤਾਇਆ, ਆਹ ਤੁੰਬੀ ਸੀ ਚਮਕੀਲੇ ਵਾਲੀ।
ਤੰਬੂ। ਮੈਂ ਕਿਹਾ ਬਹਿ ਜਾ ਬਹਿ ਜਾ।
ਹੈ ਚਮਕੀਲੇ ਵਾਲੀ। ਆਹ ਦੇਖ ਕਾਟੋ ਚੱਕ ਲਾ।
ਚਲ ਇੰਨਾ ਸਮਾਨ ਪਿਆ ਜੀ ਕਰਦਾ ਸਾਰਾ ਚੱਕ।
ਹੈ ਪੂਰਾ ਲੈ, ਕਮਾਲ ਦੀ ਗੱਲ ਆ।
ਉਹ ਗੱਲ ਸੁਣ, ਉਹ ਗੱਲ ਸੁਣ ਮੁੰਡਿਆ, ਉਹ ਪਾਲ ਖੜਾ ਜਿਹੜਾ ਆਪਾਂ ਨੂੰ ਸੱਦਿਆ, ਚੱਲ ਮਿਲਦੇ ਆ।
ਹਾਂ ਹਾਂ, ਲੈ ਲੈ ਵੇ ਪਾਲ, ਓ ਬੱਲੇ ਬੱਲੇ ਬੱਲੇ
ਉਹ ਬੱਲੇ ਬੱਲੇ,
ਹਾਂਜੀ ਹਾਂਜੀ
ਪਾਲ।
ਉਹ ਪਾਲ ਸਿਆ, ਸਤਿ ਸ੍ਰੀ ਅਕਾਲ ਬਈ ਸ਼ੇਰਾ, ਕੀ ਹਾਲ ਚਾਲ ਆ?
ਭਾਈ ਆ, ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਆ ਭਾਈ ਮੁੰਡਿਆ, ਤੈਂ ਦਾ ਰੰਗ ਬੰਨਿਆ ਪਿਆ ਤੇ ਏਦਾਂ ਦੀ ਵਿਸਾਖੀ ਤਾਂ ਹੁਣ ਅੱਜ ਕੱਲ੍ਹ ਇੰਡੀਆ ਵੀ ਨਹੀਂ ਮਨਾਉਂਦਾ ਜੋ ਤੂੰ ਰੰਗ ਬੰਨਿਆ।
ਮੈਂ ਨਾ ਜਮਾ ਠੀਕ ਆ ਜੀ, ਤੁਸੀਂ ਸੁਣਾਓ ਕੀ ਹਾਲ?
ਸ਼ਾਬਾਸ਼ ਏ ਬਈ।
ਹਾਂ, ਜਿੱਥੇ ਇਹ ਮੁੰਡਾ ਇੰਨਾ ਕੰਮ ਕਰਦਾ ਵਿਰਾਸਤ ਦਾ, ਇਹ ਗਵੱਈਆ ਹੀ ਬਹੁਤ ਵਧੀਆ ਆ।
ਹਾਂ
ਅੱਛਾ, ਗਾਵੇਂਗਾ?
ਲੈ ਇਹ ਸਾਡਾ ਪਹਿਲੇ ਬੰਦਿਆਂ ਦੇ ਵਿੱਚੋਂ ਆ ਜਿਹੜੇ ਬੰਦੇ ਗਾਉਣ ਲੱਗੇ ਸੀ ਇੱਥੇ।
ਅੱਛਾ, ਵਾਹ ਭਾਈ,
ਸੁਣ ਫੇ ਜਰੀ ਪਾਲ, ਲਵਾਵੇ ਹਾਜ਼ਰੀ ਮਾੜੀ ਜੀ।
ਹਾਂ, ਹੋ ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ,
ਵਾਹ ਵੇ ਵਾਹ,
ਹੋ ਕਿਸੇ ਨੂੰ ਕੰਨ ਦਾ ਝੁਮਕਾ,
ਕਾ
ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਉਹ ਬੱਲੇ ਉਹ ਬੱਲੇ ਹੋ ਮਿੱਤਰਾਂ ਨੂੰ
ਹਾਏ ਮਾਰ ਗਿਆ ਨੀ ਤੇਰਾ, ਓਏ
ਝੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਮਿੱਤਰਾਂ ਨੂੰ ਮਾਰ ਗਿਆ, ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ
ਤੇਰਾ ਨੂੰ ਮਾਰ ਗਿਆ।
ਠੁਮਕਾ।
ਠੁਮਕਾ। ਜੀਓ ਜੀਓ ਤਾਂ thank you.
ਵਾਹ ਵੇ ਵਾਹ।
ਮਿਲਾ ਦੇ ਰਾਂਝਾ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੋ, ਮੁੱਲ ਲੱਗਦਾ ਹੋ, ਮੁੱਲ ਲੱਗਦਾ ਹੋ।
ਮਾਸਟਰਾ, ਪਾਲ ਮੁੰਡਾ ਚੰਗਾ, ਬੜਾ ਵਧੀਆ ਸੁਭਾਅ ਹੈ।
ਹਾਂਜੀ, ਨਹੀਂ ਮੁੰਡਾ ਤਾਂ ਬਹੁਤ ਵਧੀਆ, ਇੰਨਾ ਕੰਮ ਕਰਦਾ, ਬਹੁਤ ਵਧੀਆ। ਲੈ ਤਾਇਆ, ਉਹ ਇੱਕ ਬੰਗਾਲੀ ਤੁਰਿਆ ਫਿਰਦਾ।
ਉਹ ਤੇਰਾ ਭਲਾ ਹੋਵੇ ਮਾਸਟਰਾ, ਇਹ ਆਸਟ੍ਰੇਲੀਆ ਵਿੱਚ ਵੀ ਸੱਪ ਕੱਢਣ ਵਾਲੇ ਆ ਗਏ।
ਲੈ ਦੇਖ ਲਾ, ਸਪੇਰੇ ਇੱਥੇ ਹੀ ਫਿਰਦੇ ਆ।
ਓਏ ਆਸਟ੍ਰੇਲੀਆ 'ਚ ਵੀ ਬੰਗਾਲੀ ਆ ਗਏ ਸੱਪ ਕੱਢਣ ਵਾਲੇ।
ਤੇਰਾ
ਬੰਗਾਲੀ ਨਹੀਂ ਭਾਊ, ਇਹ ਰਾਂਝਾ, ਇਹ ਰਾਂਝਾ ਹੀਰ ਗਵਾਚੀ ਲੱਭਦਾ, ਸੱਪ ਨਹੀਂ ਫੜਦਾ।
ਹਾਂ, ਅੱਛਾ, ਤੂੰ ਰਾਂਝਾ ਹੈ। ਅੱਛਾ, ਤੈਨੂੰ ਹੀਰ ਲੱਭੀ ਕਿ ਨਹੀਂ ਲੱਭੀ?
ਭੀੜ ਤਾਂ ਬਹੁਤ ਆ ਪਰ ਲੱਭੀ ਨਹੀਂ ਬਾਬਾ।
ਹੀਰ ਬਹੁਤ ਆ, ਲੱਭੀ ਨਹੀਂ।
ਮੈਨੂੰ ਲੱਗਦਾ ਗਵਾਚੀ ਤੇਰੀ ਵੀ ਆ, ਦਾੜੀ ਚਿੱਟੀ ਗਵਾਚੀ ਇਹਦੀ ਹੋ ਗਈ ਤੇਰੀ। ਲੱਭਦਾ ਤੂੰ ਹੀ ਫਿਰਦਾ ਮੇਲਿਆਂ 'ਚ ਟੱਕਰਾਂ, ਐਵੇਂ ਨਹੀਂ ਮਾਰਦਾ।
ਗੱਲ ਸੁਣ, ਸਾਡੇ ਕੋਲ ਹੀਰ ਹੈਗੀ ਆ, ਪਰ ਜੇ ਇੱਕ ਹੋਰ ਮਿਲ ਗਿਆ ਤਾਂ ਨੁਕਸਾਨ ਵੀ ਕੋਈ ਨਹੀਂ।
ਹਾਂ ਹੈਗੀ ਹੈ?
ਕਿਉਂ ਬਈ?
ਅਸੀਂ ਤਾਏ ਨੂੰ ਲੈ ਜਾਈਏ ਪਹਿਲਾਂ ਪਹਿਲਾਂ।
ਆਹੋ,
ਹਾਂ, ਮੈਨੂੰ ਲੱਗਦਾ ਮੇਰੀ ਬਾਂਸਰੀ ਨਾ ਤੂੰ ਖੋਹ ਕੇ ਲੈ ਜੇ। ਇਹ ਤੋਂ ਪਹਿਲਾਂ ਤੂੰ ਬਾਂਸਰੀ ਖੋਹ ਮੈਂ।
ਤੇਰੀ ਮੈਨੂੰ ਇਹ ਗੱਲ ਹੋਰ ਤੇ ਗੱਲਾਂ ਛੱਡ, ਵੀ ਹੀਰ ਦਾ ਕੀ ਮਾਮਲਾ ਆ?
ਹਾਂ
ਹੀਰ ਮਿਲੀ ਨਹੀਂ ਕਿ ਜਾਂ ਹੀਰ ਗਵਾਚ ਗਈ?
ਮਿਲੀ ਸੀ ਮੁੰਦਰਾਂ ਹੀਰ ਮਿਲੀ ਜਦੋਂ ਗਵਾਚ ਦੀ ਉਦੋਂ ਹੀ ਪੈਂਦੀਆਂ।
ਹਾਂ, ਅੱਛਾ ਅੱਛਾ,
ਬਜ਼ੁਰਗਾ, ਇਹ ਤਾਂ ਤੂੰ ਪੜ੍ਹਿਆ ਹੀ ਹੋਊਗਾ, ਇਹ ਜਾਣ ਕੇ ਠੋਕਰਾਂ ਮਾਰਦਾ ਤੂੰ ਫਕੀਰਾਂ ਨੂੰ। ਹੁਣ ਇਹ ਹੀਰ ਜਿਹੜੀ ਗਵਾਚੀ ਹੈ ਨਾ, ਇਹ ਤੂੰ ਦਰਦ ਛੇੜਤਾ।
ਹੂੰ ਹੂੰ ਹੂੰ
ਇਹ ਹੁਣ ਬੰਜਲੀ ਵੱਜੂਗੀ, ਹਾਂ ਫੇਰ ਨਿਕਲੂਗੀ, ਨੱਚੂਗੀ, ਹਾਂ ਭੱਜਦੀ ਆਊਗੀ।
ਤੇ ਹੀਰ ਨਿਕਲੂਗੀ ਸੱਪਾਂ ਨੂੰ, ਨੱਚੂਗੀ ਹੀਰ ਬਾਂਸਰੀ ਦੇ। ਆਹਾ ਹਾ,
ਜਿਵੇਂ ਘੁੱਗੀ ਦੀ ਆਵਾਜ਼ ਕੱਢ ਦੇਣਾ ਧਰਮਿੰਦਰ ਮੇਰਾ ਗਾਉਂ ਮੇਰਾ ਦੇਸ਼ ਚ, ਤੇ ਉਹਦੀ ਹਿਰਨ ਭੱਜੀ ਆਉਂਦੀ ਹੈ ਉਵੇਂ।
ਅੱਛਾ, ਹਾਂ ਹਾਂ, ਤੂੰ ਸ਼ੋਰ ਆ ਵੀ ਹੀਰ ਨੂੰ ਸੁਣਦਾ ਵੀ ਆ?
ਅੱਜ ਅੱਜ ਇਹ ਗੱਲ ਤੂੰ ਬੜੀ ਵਧੀਆ ਪਤੇ ਦੀ ਕੀਤੀ ਹੈ।
ਹਾਂ
ਅੱਜ ਦੇ ਦੌਰ ਜਿਹੜੀ ਹੀਰ ਮਿਲ ਜਾਂਦੀ ਹੈ ਨਾ, ਉਹਨੂੰ ਸੁਣਨਾ ਜ਼ਰੂਰ ਹਟ ਜਾਂਦਾ, ਜਿਹੜੀ ਨਹੀਂ ਮਿਲਦੀ ਉਹ ਸੁਣਦੀ ਰਹਿੰਦੀ ਹੈ।
ਹਾਂ, ਉਹ ਅੱਜ ਕੱਲ੍ਹ ਦੀਆਂ ਭਰਾਵਾ ਗੱਲ ਕੀ ਹੈ ਤੈਨੂੰ ਦੱਸਾਂ ਮੈਂ, ਤੂੰ ਗਲਤ ਥਾਂ ਤੇ ਗਲਤ ਹੀਰ ਲੱਭਦਾ। ਇੱਥੇ ਦੀਆਂ ਹੀਰਾਂ ਤਾਂ ਡਿਸਕੋ 'ਚ ਤੁਰੀਆਂ ਫਿਰਦੀਆਂ ਹੈ, ਉੱਥੇ ਜਾ, ਆਹ ਤਾਂ ਇੱਥੇ ਸਾਰੇ ਟੱਬਰਾਂ ਵਾਲੇ ਲੋਕ ਆਏ ਹੋਏ ਆ।
ਉਹ ਤੇਰੇ ਨਾ ਮੈਂ ਇਹ ਮੈਂ ਪਹੁੰਚ ਕਿੱਥੇ ਗਿਆ? ਮੈਂ ਤਾਂ ਕਿਹਾ ਮੈਂ ਪੰਜਾਬ 'ਚ ਫਿਰਦਾ ਕਿਤੇ।
ਇਹ ਹੈਗਾ ਪੰਜਾਬ ਹੀ ਪਰ ਆਸਟ੍ਰੇਲੀਆ 'ਚ ਵੱਜਦਾ,
ਉਹ ਦਿਲ 'ਚ ਵਸਦਾ ਜਿਹੜਾ, ਇਹ ਮੈਨੂੰ ਲੱਗਦਾ ਆਪਾਂ ਰਾਉਕਿਆਂ ਦੇ ਵਿਹੜੇ ਆ ਗਏ ਆ।
ਇਹ ਦਿਲ 'ਚ ਵੱਜਦਾ ਪੰਜਾਬ। ਹਾਂ, ਚੱਲ ਏਦਾਂ ਕਰ, ਤੂੰ ਬਾਂਸਰੀ ਬੁੰਸਰੀ ਵਜਾ, ਜੇ ਤੂੰ ਹੀਰ ਨਾ ਮਿਲੂ ਕਿਸੇ ਸੱਪ ਸੁੱਪ।
ਹਾਂ।
ਹਾਂ, ਜਿਹੜਾ ਪੋਸ਼ਾਕਾਂ ਸਾਡੀਆਂ, ਇਹ ਤਾਂ ਪੰਜਾਬ 'ਚ ਕਿਹੜਾ ਪਾਉਂਦਾ ਆ?
ਹੂੰ ਬਿਲਕੁਲ।
ਤੇਰੇ ਕਰਕੇ ਮੈਂ ਪਾ ਲਈ ਆ। ਪਹਿਲਾਂ ਪਹਿਲਾਂ ਮੈਨੂੰ ਲੱਗਾ।
ਮਾਸਟਰ, ਮੈਂ ਵੀ ਸੋਚਦਾ ਸੀ, ਮੈਂ ਕਿਹਾ ਮਾਸਟਰ ਨੇ ਪੰਜਾਬ ਵਿੱਚ ਕਦੀ ਕੁੜਤਾ ਪਜਾਮਾ ਪਾਇਆ ਨਹੀਂ, ਇੱਧਰ ਲੂਈ ਲਾ ਕੇ ਆ ਗਿਆ ਹੈ।
ਹਾਂ ਹਾਂ, ਬਿਲਕੁਲ ਨਹੀਂ ਪਾਇਆ। ਹਾਂ ਹਾਂ, ਇਹਦਾ ਮਤਲਬ ਇਹ ਆ ਪੰਜਾਬ ਘਟਿਆ ਨਹੀਂ, ਵਧਿਆ ਹੀ ਆ ਬਾਹਰਲੇ ਦੇਸ਼ਾਂ 'ਚ, ਹਨਾ?
ਹੂੰ ਵਧੀਆ। ਹਾਂ, ਬਾਹਰਲੇ ਮੁਲਕ ਜਾ ਕੇ ਬਸ।
ਹਾਂ
ਜੋ ਕਰਨਾ ਕਰੀ ਜਾ ਚੁੱਪ ਕਰਕੇ, ਜੋ ਕਰਨਾ ਕਰੀ ਜਾ ਚੁੱਪ ਕਰਕੇ, ਨਾ ਨਾਲ ਕਿਸੇ ਹੁਸ਼ਿਆਰੀ ਕਰ, ਕਿਸੇ ਦਿਲਬਰ ਦੀ ਦਿਲਦਾਰੀ ਕਰ, ਕੰਮ ਆਪਣਾ ਕਰੀ ਜਾ ਚੁੱਪ ਕਰਕੇ, ਕਰਨਾ ਕਰੀ ਜਾ ਚੁੱਪ ਕਰਕੇ ਜੋ।
ਇਹ ਮਾਸਟਰਾ ਦੀਪਿਆ, ਮੇਲਾ ਦੇਖ ਲਿਆ, ਹੁਣ ਫਿਰ ਗਲਾਸੀ ਵੀ ਲਾ ਹੀ ਲੈਂਦੇ ਆ।
ਹਾਂ, ਮੇਲਾ ਦੇਖ ਲਿਆ। ਹਾਂ ਤਾਇਆ, ਕਹਿੰਦੇ ਆ ਵੀ ਧੁੱਪ ਧੂੜ ਧੱਕੇ ਜਿਹੜੇ ਜਰ ਸਕਦੇ, ਮੇਲਿਆਂ ਦੀ ਸੈਰ ਉਹੀ ਕਰ ਸਕਦੇ।
ਹੂੰ ਕਰ ਸਕਦੇ। ਬੱਲੇ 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 ਯਾਰ, ਇਹ
ਲੈ ਵੇ ਤਾਇਆ, ਖਿਲਾਉਂਦੇ ਆ ਤੈਨੂੰ ਖਰੋੜੇ ਹੁਣ।
ਮੈਨੂੰ ਇੱਕ ਗੱਲ ਦੱਸ,
ਹਾਂ, ਮੁਰਗੇ ਵਾਲੇ।
ਮੁਰਗੇ ਵਾਲੇ।
ਪਹਿਲੇ ਤਾਂ ਮੇਲਾ ਲਾਇਆ, ਫਿਰ ਮੇਲੇ 'ਚ ਖਾਣਾ ਵੀ ਫ੍ਰੀ ਲਾਇਆ, ਆ ਵੇਲਾ ਤਾਜ਼ੇ ਤਾਜ਼ੇ ਕੁੱਕੜ ਬਣਦੇ ਆ।
ਹਾਂ, ਫਰੀ ਲਾਇਆ। ਹਾਂ,
ਉਹ ਕਿੱਦਾਂ ਮੁੰਡਿਓ,
ਉਹ ਬਾਂਗਾ ਮਾਰਦੇ ਮਹਾਂ ਬਾਂਗਾ ਮਾਰਦੇ ਆ।
ਹੁਣ ਇਹ ਦੇਖ ਲਾ ਕਿਤੇ ਸਾਡੇ ਢਿੱਡ 'ਚ ਜਾ ਕੇ ਤਾਂ ਨਹੀਂ ਬਾਂਗਾ ਦੇਣਗੇ।
ਇਹ ਹੱਥ ਪੱਕੇ ਜ਼ੀਰੋ ਬਾਈ ਜ਼ੀਰੋ ਦਾ ਗੇਅਰ ਪਾਇਆ ਇਹਨਾਂ ਨੂੰ। ਲਓ ਜੀ, ਤੁਹਾਨੂੰ ਚੈੱਕ ਕਰਾਉਨੇ ਆ।
ਅੱਛਾ ਅੱਛਾ, ਵਾਹ ਬਾਈ ਵਾਹ,
ਨਹੀਂ, ਤਾਏ ਨੂੰ ਚੈੱਕ ਕਰਾਓ। ਹੂੰ
ਲਓ ਤਾਇਆ ਜੀ,
ਆ ਤਾਂ ਕਮਾਲ ਹੋ ਗਈ।
ਹੂੰ
ਇੰਡੀਆ ਤੋਂ ਆਏ ਸੀ ਇੱਥੇ ਤੇ ਇੰਡੀਆ ਸਾਨੂੰ ਮੋਹਰੇ ਮਿਲ ਪਿਆ।
ਬਿਲਕੁਲ। ਮੈਂ ਕਹਿੰਦਾ ਤਾਇਆ, ਇਦਾਂ ਦਾ ਉੱਥੇ ਕਿੱਥੇ ਮਿਲਦਾ?
ਮਾਸਟਰ ਤੂੰ ਵੀ ਦੇਖ ਆ ਕੇ। ਨਾ ਨਾ ਨਾ, ਉੱਥੇ ਕੁੱਕੜ ਦੇਖੇ ਆ ਪਿੱਤ ਦੇ ਮਾਰੇ ਹੋਏ, ਇੱਥੇ ਮੈਂ ਕੁੱਕੜ ਦੇਖੇ ਬੜੇ ਹੈਲਥੀ ਆ।
ਹੂੰ ਹੂੰ ਹੈਲਦੀ ਆ ਬਹੁਤ।
ਹਾਂ,
ਹਾਂ, ਚਲੋ।
ਹੁਣ ਮੈਂ ਮਾਸਟਰ ਉਂਗਲੀ ਵਰਤਣੀ ਪਊ।
ਹੂੰ ਨਹੀਂ, ਇੱਦਾਂ ਹੀ ਚੱਲ ਤਾਇਆ, ਉਂਗਲੀ ਨੇ ਖਾ ਹੋਣਾ ਇਹ।
ਚੱਲ ਫਿਰ ਠੀਕ ਆ, ਖਾ ਲੈਂਦੇ ਆ।
ਹਾਂ, ਚੱਲ ਠੀਕ ਆ।
ਆਪਣੇ ਕੋਲ ਹਾਜ਼ਰ ਹੋਇਆ ਕੁੱਕੜ ਦਾ ਸ਼ੌਕੀਨ ਆ ਜਿਹੜਾ, ਕੁੱਕੜ ਦਾ ਸ਼ੌਕੀਨ ਆ। ਆ ਜਾ ਇੱਧਰ।
ਓਏ ਹਾਂ ਬਈ, ਇੱਧਰ ਮੂੰਹ ਚੱਕਿਆ, ਪਬਲਿਕ ਪਲੇਸ ਦਾਰੂ ਪੀ ਜਾਂਦੇ ਆ, ਪਤਾ ਨੀ ਲੱਗਦਾ ਨੂੰ?
ਤਾਇਆ, ਮੈਨੂੰ ਤਾਂ ਤੂੰ ਕਹਿੰਦਾ ਸੀ ਵੀ ਆਸਟ੍ਰੇਲੀਆ ਲੈ ਕੇ ਆਇਆ, ਫਿਰਦੀ ਇੱਥੇ ਪੰਜਾਬ ਪੁਲਿਸ ਆ।
ਉਹ ਗੱਲ ਸੁਣ,
ਮੈਨੂੰ ਤੇ ਇਹ ਨਹੀਂ ਪਤਾ ਲੱਗਾ ਕਿ ਪੰਜਾਬ ਪੁਲਿਸ ਨੂੰ ਵੀਜ਼ਾ ਕਦੋਂ ਲੱਗਣ ਲੱਗ ਪਿਆ।
ਉਹ ਗੱਲ ਸੁਣੋ ਮੇਰੀ, ਸਾਨੂੰ ਇਹਨਾਂ ਨੇ ਸਪੈਸ਼ਲ ਬੁਲਾਇਆ ਪੰਜਾਬ ਤੋਂ। ਆ ਤੁਹਾਡੇ ਵਰਗੇ ਨਾ ਸਿੱਧੇ ਕਰਨੇ ਅਸੀਂ ਉੱਥੋਂ, ਬੰਦੇ ਬਣ ਜਾ ਬੰਦੇ।
ਭਰਾਵਾ, ਮੈਂ ਤਾਂ ਪਾਣੀ ਪੀਂਦਾ ਸੀ, ਮੈਂ ਤਾਂ ਤਾਇਆ ਪਾਣੀ ਪੀਂਦਾ ਸੀ।
ਭਰਾਵਾ ਗੱਲ ਗੱਲ ਸੁਣ, ਮੈਂ ਤਾਂ ਪਾਣੀ ਪੀਂਦਾ, ਵਿੱਚ ਕੁਛ ਮਾੜਾ ਜਿਹਾ ਪਾਇਆ ਹੋਊ ਸ਼ਾਇਦ, ਪਰ ਮੈਨੂੰ ਦੱਸ
ਪਾਣੀ ਵੀ ਤੁਸੀਂ ਪੁਣ ਪੁਣ ਪੀਓਗੇ ਜੇ ਤਾਲ ਫੇਰਤੀ ਨਾ ਦੋਵਾਂ ਤੇ ਮੈਂ, ਤੁਸੀਂ ਪਾਣੀ ਵੀ ਪੁਣ ਪੁਣ ਪੀਣਾ।
ਇਹ ਗੱਲ ਸੁਣ,
ਜੀ ਬੋਲੋ ਮਹਾਰਾਜ।
ਆਸਟ੍ਰੇਲੀਆ ਵਿੱਚ ਅਸੀਂ ਤਾਂ ਇੰਡੀਆ ਤੋਂ ਤੁਹਾਡਾ ਖਹਿੜਾ ਛਡਾ ਕੇ ਆਏ ਸੀ, ਤੁਸੀਂ ਸਾਡੇ ਮਗਰ ਆ ਗਏ, ਤੁਹਾਨੂੰ ਚੋਰ ਉਚੱਕੇ ਫੜਨੇ ਹੁੰਦੇ, ਪਰ ਸਾਡੇ ਉਹ ਗਲਾਸੀ ਵਾਲੇ ਨੂੰ ਫੜਨੇ ਜਾਂਦੇ।
ਜੀ ਜੀ। ਇਸੇ ਉਹ ਇਸੇ ਕਰਕੇ ਆਏ ਆ ਅਸੀਂ, ਇਸੇ ਕਰਕੇ ਆਏ ਆ ਅਸੀਂ। ਜਿਹੜੇ ਤੁਸੀਂ ਵਿਗੜ ਗਏ ਨਾ ਇੱਥੇ ਆ ਕੇ, ਉਹਨੂੰ ਖੰਭ ਲੱਗ ਗਏ ਇੱਥੇ ਆ ਕੇ, ਇਹ ਸਿੱਧੇ ਕਰਨ ਨੂੰ ਬੁਲਾਇਆ ਅਸੀਂ।
ਉਹ ਬਾਹਰ ਮੈਂ ਗੱਲ ਸੁਣ ਮਾਸਟਰ, ਮੈਨੂੰ ਲੱਗਦਾ ਕਿ ਮੋਦੀ ਦਾ ਏਜੰਟ ਵਾ।
ਤਾਇਆ ਤਾਂ ਇੱਥੇ ਹੀ ਵਸਾ ਦਿੱਤਾ ਮੈਨੂੰ। ਹੁਣ ਪਤਾ ਨਹੀਂ ਤੂੰ ਆਪੇ ਹੁਣ ਬਚਾ।
ਇਲੈਕਸ਼ਨ ਇਲੈਕਸ਼ਨ ਹੁੰਦਾ ਨਾ ਪੰਜਾਬ, ਮੈਨੂੰ ਲੱਗਦਾ ਇਹ ਆਪਣੇ ਤੇ ਨਿਗਾਹ ਰੱਖਣਾ ਹੈ।
ਹੂੰ ਉਹ ਬਾਪੂ ਸਿਆਣਾ ਬਣਾ ਤੂੰ ਬੰਦਾ ਵਾ ਤੇ ਦਿਨੇ ਦੁਪਹਿਰੇ ਤੂੰ ਪੈਗ ਲਾਈ ਜਾਂਦਾ ਵਾ ਤੈਨੂੰ ਸ਼ਰ
ਪਹਿਲੀ ਗੱਲ ਤੇ ਇਹ ਹਟ ਪੁਲਿਸ ਵਾਲਿਆ ਮੁੰਡਿਆ ਦੇਖ ਬਾਹਰ ਹਨੇਰਾ ਹੋਇਆ ਆ, ਛੇ ਤੋਂ ਬਾਅਦ ਆ,
ਜੀ, ਤੈਨੂੰ ਮੈਂ ਦਿਨੇ ਦਿਖਾ ਦੂੰ ਤਾਰੇ।
ਨਾਲੇ ਅਸੀਂ ਪ੍ਰੋਗਰਾਮ ਤੇ ਲਾ ਰਹੇ ਆ, ਅਸੀਂ ਕੋਈ ਸੜਕ ਤੇ।
ਤੇ ਪਰ ਇਹ ਪਬਲਿਕ ਪਲੇਸ ਆ, ਇਹ ਪ੍ਰਾਈਵੇਟ ਇਵੈਂਟ ਆ, ਤੁਸੀਂ ਬਿਨਾਂ ਪਰਮਿਟ ਤੋਂ ਦਾਰੂ ਪੀ ਜਾਂਦੇ ਆ।
ਹਾਂ, ਪਰ ਉਹਦਾ ਇੱਕ ਤਾਇਆ ਗੱਲ ਸੁਣ ਵੀ ਮੈਨੂੰ ਇਹ ਪੰਜਾਬ ਪੁਲਿਸੀਆ ਲੱਗਦਾ ਨਹੀਂ।
ਨਹੀਂ
ਪੰਜਾਬ ਪੁਲਿਸੀਆਂ ਦੇ ਢਿੱਡ ਹੀ ਬਹੁਤ ਹੁੰਦੇ ਆ, ਇਹਦਾ ਮੁੰਡਾ ਬੜਾ ਹੀ ਜੈਂਟਲਮੈਨ ਜਿਹਾ ਹੈ।
ਹਾਂ ਇਹ ਨਹੀਂ ਹੈ ਪੰਜਾਬ ਪੁਲਿਸ।
ਇਹ ਜਿਹੜੇ ਕਾਕਾ ਜਿਹੜੇ ਨਵੇਂ ਭਰਤੀ ਕੀਤੇ ਨਾ ਪੰਜਾਬ ਪੁਲਿਸ 'ਚ, ਉਹ ਤੁਹਾਡੇ ਵਰਗਿਆਂ ਵਾਸਤੇ ਰੱਖੇ ਆ। ਆਹ ਡਾਂਗ ਦਿੰਦੀ ਆ ਨਾ।
ਇਹ ਸਮਝ ਨਹੀਂ ਪੈਂਦੀ ਮੈਨੂੰ ਮਾਸਟਰਾ, ਜਿਹੜੇ ਪੰਜਾਬ ਪੁਲਿਸ ਵਾਲੇ ਆਪ ਦਿਨ ਰਾਤੀ ਰੱਜੇ ਰਹਿੰਦੇ ਆ, ਉਹ ਸਾਨੂੰ ਸ਼ਰਾਬ ਪੀਣ ਤੋਂ ਰੋਕਣ ਡਏ ਆ, ਗਲਾਸੀ ਫੜਾ ਦਿੰਦੇ, ਲੈ ਫੜ ਫੜ ਫੜਾ ਤੂੰ ਫੜਾ ਦੇ ਚੱਲ।
ਹੂੰ ਬਸ ਏਦਾਂ ਗੱਲ ਆ ਲਾ। ਹਾਂ,
ਕੋਈ ਨਹੀਂ, ਚਲੋ ਗੱਲ ਇੱਥੇ ਨਿਬੇੜੋ ਤੇ ਬਾਕੀ ਅਸੀਂ ਪੰਜਾਬ ਤੋਂ ਆਏ ਆ, ਮਾੜਾ ਮੋਟਾ ਖਿਆਲ ਰੱਖਿਆ ਕਰੋ, ਅਕਸਰ ਅਫਸਰ ਬੰਦੇ ਆ ਅਸੀਂ ਯਾਰ।
ਨਹੀਂ ਠੀਕ ਆ, ਗੱਲ ਠੀਕ ਆ।
ਨਾ ਤਾਂ ਸਾਡੇ ਪੰਜਾਬੀ ਬਦਲੇ ਬਾਹਰ ਆਣਗੇ ਤੇ ਨਾ ਸਾਡੇ ਬਦਲੇ ਪੁਲਿਸ ਵਾਲੇ।
ਦੇਖੋ ਜੀ, ਭਾਈਚਾਰਾ ਨਾਲ ਹੀ ਆਊਗਾ।
ਚੀਜ਼।
ਚੀਅਰਸ।
ਚੱਲ ਮੁੜ ਚੱਲੀਏ ਘਰ ਨੂੰ ਮਾਹੀਆ ਸੁਣਦੇ ਬੋਲ ਕਰਾਰੇ ਵੇ, ਚੱਲ ਮੁੜ ਚੱਲੀਏ ਘਰ ਨੂੰ ਮਾਹੀਆ ਸੁਣਦੇ ਬੋਲ ਕਰਾਰੇ ਵੇ। ਡੱਬਾਂ ਵਿੱਚ ਬੰਦ ਬੋਤਲਾਂ ਜੱਟ ਮਾਰਦੇ ਫਿਰਨ ਲਲਕਾਰੇ ਵੇ, ਡੱਬਾਂ ਵਿੱਚ ਬੰਦ ਬੋਤਲਾਂ ਜੱਟ ਮਾਰਦੇ ਫਿਰਨ ਲਲਕਾਰੇ ਵੇ, ਡੱਬਾਂ ਵਿੱਚ ਬੰਦ ਬੋਤਲਾਂ।